ਬੰਦ ਕਰਾਈ।
ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel ਤੇ। ਆਪਣੇ ਨਾਲ ਹਨ ਹਰਵਿੰਦਰ ਸਿੰਘ ਹੈਰੀ ਸੰਧੂ, ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਲੋਕ ਸਭਾ ਦੀਆਂ ਚੋਣਾਂ ਆ ਚੁੱਕੀਆਂ ਨੇ, ਪ੍ਰਚਾਰ ਜੋ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਤੁਸੀਂ ਆਪਣੀ ਪਾਰਟੀ ਦਾ ਕੀ ਲੋਕਾਂ ਨੂੰ ਸੰਦੇਸ਼ ਦੇਣਾ ਚਾਹੋਗੇ?
ਮੈਂ ਤਾਂ ਇਹੀ ਸੰ- ਸੰਦੇਸ਼ ਦੇਣਾ ਚਾਹੁੰਦਾ ਹਲਕਾ ਅਬੋਹਰ ਦੇ ਵਾਸੀਆਂ ਨੂੰ ਕਿ ਜੋ ਕੁਝ ਡਿਵੈਲਪਮੈਂਟ ਹੋਈ ਆ, ਮੈਂ ਡਿਵੈਲਪਮੈਂਟ ਦੀ ਗੱਲ ਕਰਦਾ, ਜੋ ਕੁਝ ਬਣਿਆ ਸ਼੍ਰੋਮਣੀ ਅਕਾਲੀ ਦਲ ਨੇ ਬਣਾਇਆ। ਜਿੰਨੀਆਂ ਵੀ ਮੈਂ ਜੇ ਸੜਕਾਂ ਦੀ ਗੱਲ ਕਰਾਂ, ਪਿੰਡਾਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਗੱਲ ਕਰਾਂ, ਜੇ ਸਕੀਮਾਂ ਦੀ ਗੱਲ ਕਰਾਂ, ਸ਼ਗਨ ਸਕੀਮ ਲਾ ਲਓ, ਆਟਾ ਦਾਲ ਸਕੀਮ ਲਾ ਲਓ, ਤੁਸੀਂ ਲੜਕੀਆਂ ਦੇ ਸਾਈਕਲ ਸਕੀਮ ਲਾ ਲਓ, ਵਜ਼ੀਫੇ ਲਾ ਲਓ, ਨੀਲੇ ਕਾਰਡ ਲਾ ਲਓ, ਜਿੰਨਾ ਵੀ ਕੰਮ ਹੋਇਆ, ਜਿੰਨੀਆਂ ਸਕੀਮਾਂ ਲੋਕ ਭਲਾਈ ਦੀਆਂ ਸਕੀਮਾਂ ਸਮਝਦਾ, ਜਿੰਨੀਆਂ ਵੀ ਸਕੀਮਾਂ ਹੈ ਸਾਰੀਆਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਲਾਗੂ ਹੋਈਆਂ। ਔਰ ਇਹਨਾਂ ਨੇ ਆ ਕੇ ਦੂਜੀਆਂ ਪਾਰਟੀਆਂ ਜਿੰਨੇ ਵੀ ਸੱਤਾਧਾਰੀ, ਪਹਿਲੋਂ ਕ- ਕਾਂਗਰਸ ਰਹੀ ਹੈ, ਹੁਣ ਇਹ ਆਮ ਆਦਮੀ ਪਾਰਟੀ ਵਾਲੇ ਰਹੇ, ਸਾਰੀਆਂ ਸਕੀਮਾਂ ਕੱਟ ਬੰਦ ਕੀ- ਕੀਤੀਆਂ ਹੋਈਆਂ। ਆਟਾ ਦਾਲ ਸਕੀਮ ਸਕੀਮ ਲਗਭਗ ਬੰਦ ਹੈ, ਉਹ 'ਚੋਂ ਪੰਜ ਕਿਲੋ ਅੱਜ ਕੱਲ੍ਹ ਮੈਂ ਕਿਹਾ ਕੀ ਆਟਾ ਦੇ ਰਹੇ ਜੀ ਉਹ।
ਹਾਂਜੀ ਹਾਂਜੀ।
ਪਿੰਡਾਂ ਦੇ ਵਿੱਚ ਤੁਸੀਂ ਜਾ ਕੇ ਵੇਖੋ ਕਿੰਨਾ ਰੌਲਾ ਪੈ ਰਿਹਾ। ਇਸ ਕਰਕੇ ਮੈਂ ਤਾਂ ਸੰਦੇਸ਼ ਇਹ ਦਿੰਦਾ ਕਿ ਆਪਾਂ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਤੁਹਾਨੂੰ ਮਾਣ ਮਹਿਸੂਸ ਹੋਣਾ ਚਾਹੀਦਾ ਵੀ ਜਿੰਨਾ ਜਿੰਨਾ ਵੀ ਕੁਝ ਮੈਂ ਸਮਝਦਾ, ਜੇ ਆਪਾਂ ਅੰਮ੍ਰਿਤਸਰ ਸਾਹਿਬ ਦਰ- ਦਰਬਾਰ ਸਾਹਿਬ ਦੀ ਗੱਲ ਕਰ ਲਈਏ, ਜਿੰਨਾ ਗਲਿਆਰਾ ਬਣਿਆ, ਜਿੰਨੀਆਂ ਜਿੰਨਾ ਉਹਦਾ ਸੁੰਦਰੀਕਰਨ ਹੋਇਆ, ਕਿਹਨੇ ਕੀਤਾ? ਸ਼੍ਰੋਮਣੀ ਅਕਾਲੀ ਦਲ ਨੇ ਕੀਤਾ ਹੈ। ਔਰ ਉੱਥੇ ਇਹ ਨਹੀਂ ਕਿ ਕੋਈ ਸਿੱਖ ਹੀ ਇਕੱਲੇ ਜਾਂਦੇ ਆ, ਹਰ ਧਰਮ ਦੇ ਲੋਕ ਉੱਥੇ ਜਾਂਦਾ ਹੈ, ਨਤਮਸਤਕ ਹੁੰਦਾ ਜਾ ਕੇ।
ਇੱਕ ਸਰ ਗੱਲ ਚੱਲਦੀ ਹੁੰਦੀ ਸੀ ਪਿੰਡਾਂ 'ਚ ਵੀ, ਅਕਸਰ ਗੱਲਾਂ ਹੁੰਦੀਆਂ ਵੀ ਬਾਦਲ ਸਾਹਿਬ ਦਾ ਫੋਨ ਬੜਾ ਖੜਕਦਾ ਹੁੰਦਾ ਸੀ ਤੇ ਖੜਕ ਜਾਂਦਾ ਸੀ ਫੋਨ ਵੀ ਮੁੜ ਕੇ ਮੰਨ ਲਓ ਵੀ ਇਹ ਨਹੀਂ ਸੀ ਕੰਮ ਨਹੀਂ ਮੁੜਦੇ ਸੀ। ਆਮ ਆਦਮੀ ਪਾਰਟੀ ਦੇ ਸੁਣਨ ਚ ਆ ਰਿਹਾ ਇਹਨਾਂ ਦੇ ਫੋਨ ਨਹੀਂ ਕੰਮ ਕਰ ਰਹੇ, ਇਹਦਾ ਕੀ ਕਾਰਨ ਹੋ ਸਕਦਾ ਹੈ?
ਇਹਦਾ ਕਾਰਨ ਤਾਂ ਮੈਂ ਇਹ ਸਮਝਦਾ ਵੀ ਨਇਆ ਨੌ ਦਿਨ ਤੇ ਪੁਰਾਣਾ ਸੌ ਦਿਨ, ਠੀਕ ਹੈ। ਨਵੇਂ ਬੰਦੇ ਨੇ ਨਾ ਇਹਨਾਂ ਨੂੰ ਮਤਲਬ ਸਿਸਟਮ ਚਲਾਉਣਾ ਹੀ ਨਹੀਂ ਮੈਂ ਸਮਝਦਾ ਆ ਰਿਹਾ, ਜਿਹੜਾ ਕਿ ਹੁਣ ਇੱਥੇ ਤੁਸੀਂ ਇੱਥੇ ਲਾ ਲਓ, ਤੁਸੀਂ ਅਬੋਹਰ ਦੀ ਗੱਲ ਕਰੀਏ ਤਾਂ ਜਿਹਨਾਂ ਨੇ ਇੱਥੇ ਇਲੈਕਸ਼ਨ ਲੜਿਆ, ਠੀਕ ਹੈ, ਜਿਹੜੇ ਇੱਥੇ ਇੱਥੋਂ ਦੇ ਇਲੈਕਸ਼ਨ ਲੜਦੇ ਆ, ਉਹ ਤਾਂ ਵਿਚਾਰੇ ਘਰੇ ਬੈਠੇ ਆ ਤੇ ਬੀਜੇਪੀ ਤੋਂ ਆ ਕੇ ਉਹ ਆਮ ਆਦਮੀ ਪਾਰਟੀ ਦੇ ਇੰਚਾਰਜ ਲੱਗ ਗਏ। ਇਹ ਸਿਸਟਮ ਹੈ ਨਾ ਕੋਈ, ਇਹ ਕੋਈ ਤਰੀਕਾ ਤਾਂ ਨਹੀਂ ਨਾ ਹੋਇਆ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ। ਜਿਹੜੇ ਬੰਦੇ ਜੁੜੇ ਪਿਓ ਦਾਦਿਆਂ ਦੇ, ਵੱਡਿਆਂ ਦੇ ਵੱਡੇ, ਪੀੜ੍ਹੀਆਂ ਦੇ ਦਰ ਪੀੜ੍ਹੀਆਂ ਉਹ ਜੁੜੇ ਹੋਏ ਬੰਦੇ ਨੇ, ਉਹ ਕੰਮ ਕਰ ਰਹੇ ਆ।
ਸਰ, ਜੇ ਆਪਾਂ ਨਸ਼ਿਆਂ ਦੇ ਦੇਖੀ ਜਾਈਏ, ਨਸ਼ੇ ਬਹੁਤ ਵੱਧ ਗਏ ਪੰਜਾਬ 'ਚ। ਆਮ ਆਦਮੀ ਪਾਰਟੀ ਜਦੋਂ ਆਈ ਸੀ ਕਹਿੰਦੇ ਸੀ ਨਸ਼ਿਆਂ ਦੇ ਕਾਬੂ ਪਾਈ ਜਾਊਗਾ, ਤੇ ਨਸ਼ੇ ਜਿਵੇਂ ਅਬੋਹਰ ਦੇ ਲੈ ਲਈਏ, ਲੁੱਟ ਖੋਹ ਜੇ ਵੱਧ ਰਹੀ ਆ, ਨਸ਼ੇ, ਮੈਡੀਕਲ ਨਸ਼ਾ ਥਾਂ। ਹਾਂਜੀ ਸਰ, ਨਸ਼ਿਆਂ ਦੇ ਤੁਹਾਡਾ ਕੀ ਰਾਏ ਹੈਗੀ ਜੀ, ਨਸ਼ੇ ਵੱਧ ਰਹੇ ਪੰਜਾਬ ਵਿੱਚ?
ਕੱਲ੍ਹ ਨਾ ਜੀ ਮੇਰਾ ਪ੍ਰੋਗਰਾਮ ਸੀਗਾ ਪੰਜ ਪੀਰ ਟਿੱਬੇ ਤੇ, ਨਸ਼ੇ ਦੇ ਜਿਹੜੇ ਵਧਣ ਦੀ ਗੱਲ ਕਰਦਾ, ਔਰ ਇੱਕ ਭੈਣ ਮੇਰੇ ਨਾਲ ਛੋਟਾ ਜਿਹਾ ਬੱਚਾ ਚੱਕਿਆ ਮੇਰੇ ਨਾਲ, ਗੱਲਾਂ ਲੱਗ ਪਈ ਕਰਨ ਮੇਰੇ ਨੂੰ, ਮੈਨੂੰ ਕਹਿਣ ਲੱਗ ਪਈ, ਕਹਿੰਦੇ ਵੀਰ ਜੀ ਤੁਸੀਂ ਸਾਡੇ ਪੰਜ ਵਜੇ ਟਿੱਬੇ 'ਤੇ ਵੇਖੋ ਕਿੰਨਾ ਨਸ਼ਾ ਹੈ, ਤੁਸੀਂ ਇਹ ਨਸ਼ਾ ਹੀ ਕਿਸੇ ਤਰੀਕੇ ਠੱਲ ਪਵੇ, ਜੇ ਬੱਚੇ ਸਾਡੇ ਨੌਜਵਾਨ ਨਾ ਰਹੇ ਦੁਨੀਆ 'ਚ ਤਾਂ ਫਿਰ ਵੋਟਾਂ ਪਾਉਣੇ ਕਿੰਨੇ ਆ? ਨਸ਼ੇ ਦਾ ਮੈਂ ਸਮਝਦਾ ਨਸ਼ਾ ਇੰਨਾ ਜ਼ਿਆਦਾ ਹੈ, ਪਿੰਡ ਪਿੰਡ ਵਾਰਡ ਵਾਰਡ ਨਸ਼ਾ ਇੰਨਾ ਜ਼ਿਆਦਾ ਹੈ। ਔਰ ਇਹ ਤਾਂ ਜਿਹੜੇ ਕਹਿੰਦੇ ਸੀ ਅਸੀਂ ਚਾਰ ਹਫ਼ਤੇ 'ਚ ਨਸ਼ਾ ਬੰਦ ਕਰ ਦਾਂਗੇ, ਪਹਿਲਾਂ ਕਾਂਗਰਸ ਵਾਲੇ ਆਏ, ਫਿਰ ਇਹ ਆਮ ਆਦਮੀ ਪਾਰਟੀ ਵਾਲੇ ਵੀਰ ਆਏ ਆ, ਇਹ ਕਹਿੰਦੇ ਅਸੀਂ ਨਸ਼ਾ ਬੰਦ ਕਰ ਦਾਂਗੇ। ਹੋਇਆ ਨਸ਼ਾ ਬੰਦ? ਲਗਭਗ ਤਿੰਨ ਸਾਲ ਦੇ ਕਰੀਬ ਹੋ ਚੱਲਿਆ। ਔਰ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਵੇਖੋ, ਉਦੋਂ ਕਿੰਨਾ ਕਿਤੇ ਨਸ਼ਾ ਸੀ, ਨਸ਼ੇ ਦੇ ਉੱਤੇ ਕੰਮ ਬਹੁਤ ਕੀਤਾ ਜਾਂਦਾ ਸੀਗਾ।
ਹਾਂਜੀ ਹਾਂਜੀ ਸਰ, ਆਪਣਾ ਕੀ ਸੰਦੇਸ਼ ਦੇਣਾ ਚਾਹੋਗੇ ਆਪਣੇ ਦਰਸ਼ਕਾਂ ਨੂੰ?
ਸੰਦੇਸ਼ ਮੈਂ ਤਾਂ ਇਹ ਕਹਿੰਦਾ ਵੀ ਤੁਹਾਡੀ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਖੇਤਰੀ ਪਾਰਟੀ ਹੈ ਜਿਹੜੀ ਪੰਜਾਬ ਤੋਂ ਚੱਲਦੀ ਹੈ ਔਰ ਪੰਜਾਬ ਦੇ ਭਲੇ ਲਈ, ਪੰਜਾਬ ਦੇ ਹਿੱਤ ਦੇ ਲਈ ਹਿੱਤ ਦੇ ਲਈ ਫੈਸਲੇ ਕਰਦੀ ਹੈ। ਬਾਕੀ ਜਿੰਨੀਆਂ ਵੀ ਪਾਰਟੀਆਂ, ਭਾਵੇਂ ਬੀਜੇਪੀ ਵਾਲੇ ਆ, ਭਾਵੇਂ ਆਮ ਆਦਮੀ ਪਾਰਟੀ ਵਾਲੇ ਆ, ਭਾਵੇਂ ਕਾਂਗਰਸ ਪਾਰਟੀ ਵਾਲੇ ਆ, ਇਹ ਸਾਰੇ ਉੱਥੋਂ ਸੈਂਟਰ ਤੋਂ ਚੱਲਦੇ ਆ। ਇਹਨਾਂ ਦਾ ਪ- ਪੰਜਾਬ ਨਾਲ ਕੋਈ ਸਰੋਕਾਰ ਨਹੀਂ। ਇਹਨਾਂ ਨੇ ਪੰਜਾਬ ਨੂੰ ਵਰਤ ਕੇ ਦੂਜੀਆਂ ਸਟੇਟਾਂ ਦੇ ਵਿੱਚ ਇਹਨਾਂ ਨੇ ਆਪਣਾ ਸੱਤਾ ਹਾਸਲ ਕਰਨੀਆਂ ਚਾਹੁੰਦੀਆਂ। ਔਰ ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਐਸੀ ਪਾਰਟੀ ਜਿਹੜੀ ਸਿਰਫ ਪੰਜਾਬ ਦੇ ਭਲੇ ਲਈ ਸੋਚਦੀ ਹੈ। ਔਰ ਸੰਦੇਸ਼ ਦੀ ਗੱਲ ਜਿਹੜੀ ਤੁਸੀਂ ਗੱਲ ਕਰਦੇ ਹੋ, ਸਾਡੇ ਵਾਸਤੇ ਬੜੀ ਮਾਣ ਦੀ ਮਾਣ ਦੀ ਗੱਲ ਹੈ ਕਿ ਸਾਡੀ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹਨ ਔਰ ਉਹਨਾਂ ਨੇ ਹਮੇਸ਼ਾ ਹੀ ਪੰਜਾਬ ਦੇ ਲਈ, ਪੰਜਾਬ ਦੇ ਹਿੱਤ ਦੇ ਲਈ ਹਮੇਸ਼ਾ ਹੀ ਉਹਨਾਂ ਨੇ ਫੈਸਲੇ ਲਏ ਆ। ਔਰ ਕੱਲ੍ਹ ਸਾਡੇ ਅਬੋਹਰ ਬਾਰਾਂ ਵਜੇ ਸਵੇਰੇ ਹਕੀ ਹਕੀਕਤ ਰਾਏ ਚੌਂਕ ਨੇੜੇ ਸਬਜ਼ੀ ਮੰਡੀ, ਉੱਥੇ ਉਹ ਪਹੁੰਚ ਰਹੇ ਆ। ਮੈਂ ਸਮੂਹ ਅਬੋਹਰ ਹਲਕੇ ਦੇ ਵਰਕਰ ਸਾਹਿਬਾਨਾਂ ਨੂੰ, ਅਹੁਦੇਦਾਰ ਸਾਹਿਬਾਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਕੱਲ੍ਹ ਤੁਸੀਂ ਵੱਧ ਤੋਂ ਵੱਧ ਵੱਧ ਚੜ੍ਹ ਕੇ ਮੈਂ ਇੱਥੇ ਸਵੇਰੇ ਪਹੁੰਚੋ ਔਰ ਆਪਣੇ ਪ੍ਰਧਾਨ ਜੀ ਦੇ ਵਿਚਾਰ ਸੁਣੋ।
ਬਹੁਤ ਬਹੁਤ ਧੰਨਵਾਦ ਸੰਧੂ ਸਾਹਿਬ ਤੁਹਾਡਾ ਆਪਣੇ ਚੈਨਲ ਤੇ।
ਬਹੁਤ ਬਹੁਤ ਧੰਨਵਾਦ, ਧੰਨਵਾਦ,
ਇਸੇ ਤਰ੍ਹਾਂ ਆਪਣੇ ਚੈਨਲ ਤੇ ਜੁੜੇ ਰਹੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਬਹੁਤ ਬਹੁਤ ਤੁਹਾਡਾ।